ਹਨਾ? ਕਿਉਂ ਬਈ? ਰੇਸ ਦੇ ਬਈ ਕਰਾ ਥੋੜੀ ਜਿਹੀ ਖੁੱਲ ਕੇ ਜੇ। ਲੈ ਵੀ ਮਿੱਤਰਾ, ਹਾਂ ਕਰ ਦੇ ਬੰਦ। ਲੈ ਵੀ ਮਿੱਤਰੋ, ਇਹ ਸਟਾਰਟਿੰਗ ਆ। ਬਾਈ ਉਹਨਾਂ ਨੇ ਕਿਹਾ ਸੀ ਬੰਦ ਕਰਿਓ ਜੀ। ਓਕੇ ਆ।
ਇੰਜਣ ਗੇਅਰ ਦਾ ਓਕੇ, ਹਿੱਸਾ ਕਰਾਇਆ ਹੋਇਆ, ਸਟੀਅਰਿੰਗ ਦਾ ਕੰਮ ਕਰਾਇਆ ਹੋਇਆ,
ਅੱਛਾ, ਸਟੀਅਰਿੰਗ ਦਾ ਕੰਮ ਵੀ ਕਰਵਾਇਆ ਹੋਇਆ, ਹਿੱਸੇ ਦਾ ਕੰਮ ਵੀ ਕਰਵਾਇਆ ਹੋਇਆ।
ਹਿੱਸੇ ਦਾ ਕੰਮ ਵੀ ਕਰਵਾਇਆ ਹੋਇਆ, ਬ੍ਰੇਕਾਂ ਬਰੂਕਾਂ ਕਰਾਈਆਂ ਹੋਈਆਂ ਸਾਰੀਆਂ।
ਓਕੇ। ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਈ ਸਾਨੂੰ ਚੰਗਾ ਟਰੈਕਟਰ ਚਾਹੀਦਾ। ਤੇ ਕਾਰਨ ਸੱਜਣੋ ਇਹ ਹੈ, ਜੇ ਤਾਂ ਕੋਈ ਇੱਕ ਭਰਾ ਕਹਿੰਦਾ ਫਿਰ ਤਾਂ ਅਸੀਂ ਉਹਦੀਆਂ ਫੋਟੋਆਂ ਖਿੱਚ ਕੇ ਭਰਾ ਨੂੰ ਭੇਜ ਦਿੰਦੇ ਹਨਾ, ਵੀ ਅਗਲਾ ਸੌਦਾ ਕਰ ਲੈਂਦਾ। ਗੱਲ ਉਹ ਹੋ ਜਾਂਦੀ ਹੈ ਵੀ ਮੈਂ ਕੱਲੀ ਤੇ ਮਲਾਜੇਦਾਰ ਵਾਲੇ ਕਿਹਦਾ ਕਿਹਦਾ ਮਾਣ ਰੱਖ ਲਾਂ। ਬਹੁਤ ਭਰਾ ਫੋਨ ਲਾਉਂਦੇ ਨੇ ਵੀ ਸਸਤੇ ਰੇਟ ਦਾ ਟਰੈਕਟਰ ਚਾਹੀਦਾ, ਤਾਂ ਸੱਜਣੋ ਵੀਡੀਓ ਕਰਨ ਲੱਗੇ ਆ। ਤੇ ਧਰਮੇ ਪਹਿਲਾਂ ਕੰਡੀਸ਼ਨ ਦਿਖਾ ਟਰੈਕਟਰ ਦੀ। ਤੁਸੀਂ ਸੱਜਣੋ ਰੇਟ ਸੁਣ ਕੇ ਤਾਂ ਹੈਰਾਨ ਰਹਿ ਜਾਓਗੇ, ਬਿਲਕੁਲ ਮੋਟਰਸਾਈਕਲ ਦੇ ਰੇਟ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਦੇ ਅਸੀਂ ਮਾਲਕ ਬਣਾਉਣਾ। ਧਰਮੇ ਦਿਖਾ ਕੰਡੀਸ਼ਨ ਦਿਖਾ ਚੰਗੀ ਤਰੀ। ਕਿਸੇ ਤਰ੍ਹਾਂ ਪਹਿਲਾਂ ਤਾਂ ਜਿਵੇਂ ਕਹਿੰਦੀ ਆ ਨਾ ਵੀ ਕੋਈ ਕਿਸੇ ਪਾਸਿਓਂ ਇਹ ਲੀਕ ਵੀ ਨਹੀਂ ਹੈਗਾ ਹਨਾ। ਟਾਇਰ ਵੀ ਦਿਖਾ ਦੀ ਵੀ ਪੂਰਾ, ਜਿਵੇਂ ਕਹਿੰਦੀ ਹੈ ਟਰੈਕਟਰ ਵਰਕਿੰਗ ਦੇ ਵਿੱਚ ਆ, ਪੂਰੀ ਘੈਂਟ ਸਟਾਰਟਿੰਗ ਵੀ ਆ। ਤੁਹਾਨੂੰ ਸਟਾਰਟ ਵੀ ਕਰਕੇ ਦਿਖਾਵਾਂਗੇ, ਰਿਮ ਦਿਖਾ ਦੇ ਕਰਾਂ ਵੀ। ਬਹੁਤ ਜਾਇਜ਼ ਰੇਟ ਦੇ ਵਿੱਚ ਸੱਜਣੋ ਇਹ ਟਰੈਕਟਰ ਤੁਹਾਨੂੰ ਬਣੂਗਾ। ਤੁਹਾਨੂੰ ਦੱਸਦੇ ਆਂ ਵੀ ਇਹ ਕਿਹੜੇ ਪਿੰਡ ਦੇ ਵਿੱਚ ਖੜਾ ਤੇ ਬਾਈ ਦਾ ਕੀ ਨਾਮ ਆ, ਕਿੰਨਾ ਮੋਬਾਈਲ ਨੰਬਰ ਆ, ਸਾਰਾ ਕੁਝ ਡਿਟੇਲ ਦੱਸਾਂਗੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ। ਵਧੀਆ ਜੀ, ਵਧੀਆ ਵਧੀਆ ਵਧੀਆ।
ਠੀਕ ਹੋ ਜੀ? ਪਹਿਲਾਂ ਤੁਹਾਡਾ ਨਾਮ ਦੱਸਿਓ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਉਦਮ ਸਿੰਘ ਜੀ,
ਨਾਮ ਤੁਹਾਡਾ ਉਦਮ ਸਿੰਘ।
ਉਦਮ ਸਿੰਘ ਜੀ। ਹਾਂ,
ਓਕੇ, ਤੇ ਨਾਮ ਤੁਹਾਡਾ ਉਦਮ ਸਿੰਘ। ਆਪਾਂ ਜਿਹੜੀ ਲੋਕੇਸ਼ਨ ਤੇ ਖੜੇ ਆ ਪਹਿਲਾਂ ਤੇ ਇਹ ਦੱਸਿਓ ਵੀ ਕਿੱਥੇ 'ਚ ਖੜੇ ਆ ਆਪਾਂ।
ਇਹ ਆਪਾਂ ਮਹਿਲਾ ਕੋਠੇ ਜੀ, ਮਹਿਲਾਂ ਦੇ ਕੋਠੇ।
ਮਹਿਲਾਂ ਦੇ ਕੋਠੇ ਨੇ ਇਹ।
ਹਾਂ
ਓਕੇ, ਤੇ ਹੁਣ ਜਿਹੜਾ ਇਹ ਮਹਿੰਦਰਾ ਟਰੈਕਟਰ ਆ ਜੀ, ਮੈਂ ਸਰੋਤਿਆਂ ਨੂੰ ਇਹ ਗੱਲ ਕਹੀ ਆ, ਮੈਂ ਕਿਹਾ ਵੀ ਇਹ ਬਿਲਕੁਲ ਮੋਟਰਸਾਈਕਲ ਦੇ ਰੇਟ 'ਚ ਬਣੂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਸਹੀ ਗੱਲ ਕਹੀ ਆ? ਤੇ ਹੁਣ ਇਹ ਮਾਡਲ ਕਿੰਨਾ ਦੱਸਿਓ?
ਮਾਡਲ ਦੋ ਹਜ਼ਾਰ ਜੀ।
ਦੋ ਹਜ਼ਾਰ ਮਾਡਲ ਆ।
ਹਾਂ ਜੀ,
ਓਕੇ, ਤੇ ਇੰਜਨ ਗੇਅਰ ਦਾ ਕਿਵੇਂ ਆ?
ਓਕੇ ਹੈ ਜੀ, ਪੂਰਾ ਓਕੇ।
ਪੂਰਾ ਓਕੇ ਆ? ਕਿਉਂਕਿ ਕਾਰਨ ਇਹ ਹੁੰਦਾ ਜੀ, ਹੁਣ ਇਹ ਨਹੀਂ ਪਤਾ ਵੀ ਕਿਹੜੇ ਥਾਂ ਬਾਈ ਟਰੈਕਟਰ ਨੂੰ ਦੇਖਣ ਆ ਜਾਣ ਹਨਾ।
ਠੀਕ ਹੈ ਜੀ, ਠੀਕ ਹੈ।
ਤੇ ਕਾਰਨ ਇਹ ਹੁੰਦਾ ਵੀ ਮਤਲਬ ਜਿੰਨੀ ਆਪਾਂ ਗੱਲ ਕਹਾਂਗੇ ਉਨੀ ਦੱਸਿਓ।
ਹਾਂ ਜੀ, ਹਾਂ, ਇੰਜਣ ਗੇਅਰ ਦਾ ਓਕੇ, ਹਿੱਸਾ ਕਰਾਇਆ ਹੋਇਆ, ਸਟੀਅਰਿੰਗ ਦਾ ਕੰਮ ਕਰਾਇਆ ਹੋਇਆ,
ਇੰਜਨ ਗੇਅਰ ਦਾ ਓਕੇ ਆ। ਅੱਛਾ, ਸਟੀਅਰਿੰਗ ਦਾ ਕੰਮ ਵੀ ਕਰਵਾਇਆ ਹੋਇਆ, ਹਿੱਸੇ ਦਾ ਕੰਮ ਵੀ ਕਰਵਾਇਆ ਹੋਇਆ।
ਹਿੱਸੇ ਦਾ ਕੰਮ ਵੀ ਕਰਵਾਇਆ ਹੋਇਆ, ਬ੍ਰੇਕਾਂ ਬਰੂਕਾਂ ਜਿਹੜੇ ਤੇਰਾਂ ਦੇ ਟਾਇਰਾਂ 'ਚ ਮਹਿੰਦਰੇ ਆ ਰਹੇ ਨੇ, ਉਹ ਵਧੀਆ ਨੇ ਟਰੈਕਟਰ।
ਓਕੇ, ਤੇ ਇੰਜਨ ਗੇਅਰ ਦੇ ਵਿੱਚ ਮਤਲਬ ਪੂਰਾ ਵੀ ਪ੍ਰੋਬਲਮ ਨਹੀਂ?
ਕੋਈ ਕੋਈ ਇੱਕ ਇੱਕ ਜਿਵੇਂ ਮਾੜੀ ਮੋਟੀ ਵੀ ਨਹੀਂ ਹੈ।
ਅੱਛਾ, ਮਾੜੀ ਮੋਟੀ ਵੀ ਨਹੀਂ।
ਹਾਂ,
ਓਕੇ, ਤੇ ਇਹਦੇ ਮਗਰਲੇ ਟਾਇਰ ਹੈਗੇ ਨੇ ਜੀ ਆਪਣੇ ਲਗਭਗ ਜਿਵੇਂ ਕਹਿ ਦਈਏ ਹੋਣਗੇ ਹਨਾ ਜੀ ਪੰਤਾਲੀ ਕੁ ਪੈਸੇ ਟਾਇਰ।
ਪੰਤਾਲੀ ਪੈਸੇ ਤਾਂ ਹੋਣਗੇ ਜੀ।
ਹਾਂ ਸੱਜਣੋ, ਪੰਤਾਲੀ ਕੁ ਪੈਸੇ ਜਿਵੇਂ ਕਹਿ ਦਈਏ ਮਗਰਲੇ ਇਹਦੇ ਟਾਇਰ ਨੇ ਹਨਾ, ਜੋੜਾ ਟਾਇਰਾਂ ਦਾ ਪੰਤਾਲੀ ਕੁ ਪੈਸੇ ਆ। ਸਾਤਰੀ ਵੀ ਦਿਖਾ ਧਰਮੇ, ਸਾਤਰੀ ਸੂਤਰੀ ਵੀ ਘੈਂਟ, ਜਿਵੇਂ ਰੁਪਈਆ ਲਾਉਣ ਦੀ ਲੋੜ ਨਹੀਂ ਜਾ ਕੇ ਨਾ ਜੀ।
ਨਾ ਜੀ ਨਾ, ਕੋਈ ਲੋੜ ਨਹੀਂ।
ਤੇ ਸੱਜਣੋ ਮੂਹਰਲੇ ਟਾਇਰ ਵੀ ਜਿਵੇਂ ਕਹਿ ਦਈਏ ਵਧੀਆ ਕੰਡੀਸ਼ਨ ਤੇ ਪਏ ਆ। ਤੇ ਇਹਦਾ ਨੰਬਰ ਕਿੱਥੋਂ ਦਾ ਜੀ?
ਨੰਬਰ ਹਰਿਆਣੇ ਦਾ ਜੀ।
ਨੰਬਰ ਹੈਗਾ ਤਾਂ ਹਰਿਆਣੇ ਦਾ। ਧਰਮੇ ਬੰਪਰ ਉੱਪਰ ਦਿਖਾ ਪਹਿਲਾਂ ਤਾਂ ਵੀ ਜਾ ਕੇ ਜਿਵੇਂ ਆ ਕਹਿੰਦੀ ਨਾ ਕੋਈ ਬਾਹਲੇ ਪੈਸੇ ਕਿਸੇ ਨੂੰ ਲਾਉਣ ਦੀ ਲੋੜ ਨਹੀਂ। ਮੇਨ ਗੱਲ ਹੁੰਦੀ ਹੈ ਇੰਜਨ ਗੇਅਰ ਦੀ, ਉਹ ਹੈਗੀ ਆ ਫੁੱਲ ਗਾਰੰਟੀ ਹਨਾ।
ਹਾਂਜੀ ਹਾਂ, ਫੁੱਲ ਗਾਰੰਟੀ ਜੀ।
ਤੇ ਇਹਨੂੰ ਸਟਾਰਟ ਕਰਕੇ ਦਿਖਾਓ ਜੀ ਟਰੈਕਟਰ ਨੂੰ।
ਮਹਾਰਾਜ
ਆ ਮਾਰੀ ਵੀਰੇ ਸੈਲਫ ਮਾਰੀ, ਲੈ ਦਿਖਾ ਦੀ ਧਰਮੇ ਚੰਗੀ ਤਰ੍ਹਾਂ ਫਕਾਰਾ ਟਰੈਕਟਰ ਦਾ ਹਨਾ।
ਆ ਚੋਕ ਦੇਖ ਲਈ,
ਕਿਉਂ ਬਈ? ਰੇਸ ਦੇ ਬਈ ਕਰਾ ਥੋੜੀ ਜਿਹੀ ਖੁੱਲ ਕੇ ਜੇ।
ਆ ਚੋਕ
ਲੈ ਵੀ ਮਿੱਤਰਾ, ਹਾਂ ਕਰ ਦੇ ਬੰਦ। ਲੈ ਵੀ ਮਿੱਤਰੋ, ਇਹ ਸਟਾਰਟਿੰਗ ਆ। ਬਾਈ ਉਹਨਾਂ ਨੇ ਕਿਹਾ ਸੀ ਬੰਦ ਕਰਿਓ ਜੀ।
ਸੱਜਣੋ, ਸਟਾਰਟਿੰਗ ਵੀ ਤੁਹਾਨੂੰ ਦਿਖਾਤੀ, ਇੰਜਨ ਗੇਅਰ ਦੀ ਬਾਈ ਹੋਰੀ ਕਹਿੰਦੇ ਵੀ ਫੁੱਲ ਗਾਰੰਟੀ ਆ। ਤੇ ਬਾਕੀ ਜਿਹੜੇ ਵੀ ਭਰਾ ਨੇ ਸੱਜਣੋ ਇਹ ਲੈਣਾ, ਤੁਸੀਂ ਆ ਜਿਓ ਬਾਣ ਉਰੇ, ਕੋਈ ਗੱਲ ਨਹੀਂ। ਤੁਹਾਨੂੰ ਆ ਚਰੀ ਵਾਲਾ ਵਿਹਲੇ ਹੀ ਪਿਆ ਹਨਾ ਜੀ?
ਹਾਂਜੀ ਹਾਂ, ਬਿੱਲੀ ਪਿਆ।
ਇੱਥੋਂ ਹਾਲਾ ਪਾ ਤਵੀਆਂ ਤੁਵੀਆਂ ਪਈਆਂ ਨੇ, ਜਿਹੜਾ ਕੁਛ ਮਰਜ਼ੀ ਪਾ ਲਿਓ ਯਾਰ ਮਗਰ।
ਹਾਂ
ਜਦੋਂ ਤੁਹਾਡੇ ਮਨ ਨੂੰ ਪੂਰੀ ਤਸੱਲੀ ਹੋ ਗਈ ਨਾ, ਤੁਸੀਂ ਫੇਰ ਮਤਲਬ ਸੌਦੇ ਦੀ ਗੱਲ ਕਰਿਓ, ਠੀਕ ਹੈ ਜੀ।
ਠੀਕ ਹੈ ਜੀ।
ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਜੀ।
ਚੁਰਾਨਵੇਂ ਇੱਕ ਸੌ ਅਠੱਤਰ
ਚੁਰਾਨਵੇਂ ਇੱਕ ਸੌ ਅਠੱਤਰ ਇਕਵੰਜਾ ਨੌ ਸੌ ਸੱਠ, ਇਹ ਤੁਹਾਡੇ ਲਈ ਵੀ ਹੈ ਮੋਬਾਈਲ।
ਇਕਵੰਜਾ ਨੌ ਸੌ ਸੱਠ। ਹਾਂਜੀ, ਇਹ ਮੇਰਾ ਨੰਬਰ। ਹਾਂ,
ਓਕੇ, ਤੇ ਹੋਰ ਕੋਈ ਨੰਬਰ ਇਹ ਨੰਬਰ ਤੋਂ ਇਲਾਵਾ ਕਿਹੜਾ ਚੱਲਦਾ ਜੀ?
ਇਹਦਾ ਭਾਈ ਦਾ।
ਅਠਾਨਵੇਂ ਪੰਜ ਸੌ ਉਨਾਹਠ ਛਿਆਸੀ ਜ਼ੀਰੋ ਬਿਆਲੀ। ਲੈ ਮਿੱਤਰੋ, ਇਹ ਦੋਨੇ ਨੰਬਰ ਨੇ, ਜੇ ਕਿਸੇ ਭਰਾ ਨੇ ਇਹ ਟਰੈਕਟਰ ਲੈਣਾ, ਦੁਬਾਰੇ ਲੋਕੇਸ਼ਨ ਦੱਸ ਦਿੰਦੇ ਆ। ਮਹਿਲਾਂ ਦੇ ਕੋਠੇ ਵੱਜਦੇ ਆ।
ਹਾਂ, ਮਹਿਲਾ ਕੋਠੇ ਜੀ,
ਮਹਿਲਾਂ ਤੋਂ ਸੱਜਣੋ ਜਦੋਂ ਆਪਾਂ ਖੜਿਆਲ ਨੂੰ ਜਾਂਦੇ ਆ, ਉਹਦੇ ਉੱਪਰ ਆਉਂਦੇ ਆ ਨਾ ਜੀ, ਗੁਰੂ ਘਰ ਦੇ ਨੇੜੇ ਕੋਠੇ ਪੈ ਜਾਂਦੇ ਆ।
ਉਹਦੇ ਉੱਪਰ ਕੋਠੇ ਨੇ ਜੀ।
ਤੇ ਮਾਡਲ ਹੈਗਾ ਜੀ ਦੋ ਹਜ਼ਾਰ ਪੂਰਾ। ਤੇ ਹੁਣ ਇਹ ਦੱਸਿਓ ਵੀ ਇਹਦਾ ਤੁਸੀਂ ਡਿਮਾਂਡ ਕੀ ਰੱਖਿਆ, ਰੇਟ ਕੀ ਰੱਖਿਆ?
ਇੱਕ ਲੱਖ ਪੱਚੀ ਹਜ਼ਾਰ ਦਾ ਦੇਵਾਂਗੇ ਜੀ।
ਇੱਕ ਲੱਖ ਪੱਚੀ ਹਜ਼ਾਰ ਦਾ ਦਵੋਗੇ? ਓਕੇ। ਲੈ ਮਿੱਤਰੋ, ਇੱਕ ਲੱਖ ਤੇ ਪੱਚੀ ਹਜ਼ਾਰ ਦਾ ਇਹ ਟਰੈਕਟਰ ਬਣੂ। ਬਾਕੀ ਮੌਕੇ ਤੇ ਥੋੜਾ ਜਿਹਾ ਮੋਟਾ ਮਾਨਤਾਨ ਕਰ ਦਾਂਗੇ। ਲੈ ਵੀ ਸੱਜਣੋ, ਬਾਕੀ ਮੌਕੇ ਤੇ ਜਿਹੜਾ ਇਹਦਾ ਮਾਨਤਾਨ ਤੁਹਾਡਾ ਹੋ ਜਾਊਗਾ, ਯਾਨੀ ਕਿ ਪੂਰੀ ਫੁੱਲ ਗਾਰੰਟੀ ਵਾਲਾ ਟਰੈਕਟਰ ਹੈ। ਇੰਨੇ ਦੇ ਵਿੱਚ ਹੀ ਜਾ ਕੇ ਪਲੈਟੀਨਾ ਮੋਟਰਸਾਈਕਲ ਪੈ ਜਾਂਦਾ, ਪਰ ਇੱਥੇ ਤੁਹਾਨੂੰ ਟਰੈਕਟਰ ਮਿਲੂ ਹਨਾ ਜੀ। ਤੇ ਪੂਰਾ ਸੱਜਣੋ ਘੈਂਟ ਆ, ਕੰਡੀਸ਼ਨ ਦੁਬਾਰੇ ਦਿਖਾ ਦਿੰਦੇ ਆ, ਧਰਮੇ ਕੈਮਰਾ ਮਾਰਦੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਦਿੱਤੀ ਆ ਬਾਈ ਹੋਰਾਂ ਨੇ। ਤੇ ਨਾਂ ਤੁਹਾਡਾ ਉਦਮ ਸਿੰਘ ਮੌੜ ਹਨਾ ਜੀ?
ਹਾਂ ਜੀ, ਉਦਮ ਸਿੰਘ ਮੌੜ।
ਉਦਮ ਸਿੰਘ ਸੱਜਣੋ ਮੌੜ ਹੈ। ਤੇ ਇਹਦਾ ਜੀ ਉਦਾਂ ਕੰਮ ਕਿਹੜੇ ਮਿਸਤਰੀ ਤੋਂ ਕਰਵਾਉਣੇ ਹੁੰਦੇ ਹੋ ਟਰੈਕਟਰਾਂ ਦਾ ਤੁਸੀਂ?
ਇਹਦਾ ਕਰਨੈਲ ਮਿਸਤਰੀ ਤੋਂ ਕਰਾਉਣਾ ਜੀ, ਸੁਨਾਮੋ। ਹਾਂ ਜੀ, ਕਰਨੈਲ ਮਿਸਤਰੀ ਤੋਂ ਸੁਨਾਮੋ।
ਕਰਨੈਲ ਮਿਸਤਰੀ ਤੋਂ? ਕਰਨੈਲ ਮਿਸਤਰੀ ਸੁਨਾਮ ਤੋਂ, ਸੁਨਾਮ ਤੋਂ।
ਹਾਂ ਜੀ,
ਲੈ ਸੱਜਣੋ, ਬਾਕੀ ਜੇ ਟਰੈਕਟਰ ਬਾਰੇ ਹੋਰ ਵੀ ਜਾਣਕਾਰੀ ਲੈਣੀ ਆ ਲੈਣੀ ਆ ਤਾਂ ਤੁਸੀਂ ਮਿਸਤਰੀ ਕਰਨੈਲ ਸਿੰਘ ਨੂੰ ਮਿਲ ਲਿਓ ਸੁਨਾਮ ਜਾ ਕੇ, ਉਹ ਤੁਹਾਨੂੰ ਫੁੱਲ ਦੱਸ ਦੇਣਗੇ ਵੀ ਉਦਮ ਸਿੰਘ ਮੌੜ ਕਿੱਦਾਂ ਦਾ ਬੰਦਾ ਹੈ।
ਆਪਣੇ ਪਟਿਆਲਾ ਵਾਲੇ ਫਾਟਕ ਦੇ ਨਾਲ ਲੱਗਦੀ ਦੁਕਾਨ ਹੈ। ਜਦੋਂ ਆਪਾਂ ਪਟਿਆਲਾ ਆਪਣੇ ਪਟਿਆਲੇ ਕੋਲ ਸੁਨਾਮ ਨੂੰ ਅੰਦਰ ਵੜਾਂਗੇ ਨਾ, ਉਦੋਂ ਪਹਿਲੀ ਦੁਕਾਨ ਹੈ ਉਰਾਂ, ਫਾਟਕਾਂ ਫਾਟਕਾਂ ਦੇ ਨਾਲ ਹੀ ਹੈ।
ਅਸਾਂ ਪਟਿਆਲੇ, ਹਾਂਜੀ, ਅੱਛਾ ਫਾਟਕਾਂ ਦੇ ਨਾਲ ਦੁਕਾਨ ਆ ਉਹਦੀ, ਠੀਕ ਹੈ।
ਹਾਂ।
ਲੈ ਮਿੱਤਰੋ, ਕਰ ਲਿਓ ਸੰਪਰਕ, ਬਾਕੀ ਮਿਸਤਰੀ ਨੂੰ ਵੀ ਪੁੱਛ ਲਿਓ ਤੁਸੀਂ ਜਾ ਕੇ ਜਿੱਥੋਂ ਕੰਮ ਹੁੰਦਾ ਟਰੈਕਟਰਾਂ ਦਾ। ਤੇ ਇਹ ਖੜਾ ਜੀ ਮਹਿਲਾਂ ਦੇ ਕੋਠਿਆਂ ਦੇ ਵਿੱਚ, ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦੇਤਾ, ਤੇ ਤੁਸੀਂ ਸੰਪਰਕ ਕਰ ਲਓ ਜੇ ਕਿਸੇ ਨੇ ਮਹਿੰਦਰਾ ਟਰੈਕਟਰ ਲੈਣਾ।